we uh -huh. ਜਿਹੜਾ ਵੀ ਬੰਦਾ ਕਰਵਾਨੀ ਦੇ ਕੇ ਜਾਂਦਾ ਹੈ ਜਿਹੜਾ ਬੰਦਾ ਸਸਤਿਆਂ ਲੜ ਕੇ ਕਰਵਾਨੀ ਦੇ ਕੇ ਜਾਂਦਾ ਹੈ ਤਾਂ ਸਾਨੂੰ ਰੋਕਣ ਦੀ ਕਰਵਾਨੀ ਯਾਦ ਰੱਖਣੀ ਚਾਹੀਦੀ ਹੈ ਭਾਵੇਂ ਕਿ ਸਰ ਕਿਸੇ ਜੰਮਿਆ ਜੇ ਤੁਮ ਖਣਾ ਹੀ ਪਾਪਾ ਇਹ ਸਾਨੂੰ ਕੋਈ ਸਰ ਮਹਾਰਾਜ ਨੇ ਕਹਾ ਸੀ ਇਸ ਕਰਕੇ ਅੱਜ ਜੁਲਮ ਸ

ਦਾ ਬੇਰਮੀਲਾ ਕਤਲ ਕੀਤਾ ਗਿਆ ਗੁਰਮਾਨ ਨੇ ਬਹੁਤ ਮਾੜੀ ਗੱਲ ਹੈ ਮੈਂ ਹੈਰਾਨ ਹੈ ਕਿ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਉਸ ਪਾਸੇ ਧਿਆਨ ਨਹੀਂ ਦੇ ਰਹੀ ਦੇਖੋ ਸ਼ਰਿਆਮ ਪੰਜਾਬ ਦੇ ਵਿੱਚ ਹਰ ਹਫਤੇ ਕਤਲ ਹੋਏ ਜਾ ਰਹੇ ਹਨ ਪਰ ਇਹ ਤਾਂ ਕਤਲ ਨਹੀਂ ਹੈ ਇਹ ਤਾਂ ਫਰੋਤੀ ਦਾ ਕਤਲ ਹੈ ਜਿਸ ਬੰਦੇ ਨੇ ਗੋਲੀ ਮਾਰੀ ਹੈ ਉਹ ਬੰਦੇ ਦੇ ਕੋਲ ਤਾਂ ਪੈਸਾ ਵੀ ਨਹੀਂ ਸੀ ਬੰਦੂਕ ਖਰੀਦਣ ਦਾ ਅਸਲਾ ਖਰੀਦਣ ਦਾ ਸ਼ਰਿਆਮ ਸਾਰਿਆਂ ਨੂੰ ਪਤਾ ਹੈ ਕਿ ਹਕੀਕਤ ਕੀ ਹੈ ਸੁਗਵਿੰਦਰ ਦੀ ਬੰਦੂਕ ਪੰਚਾਇਤੀ ਇਲੈਕਸ਼ਨ ਦੇ ਵਿੱਚ ਜਮ੍ਹਾਂ ਕਰਾਈ ਗਈ ਉਹਦੇ ਬਾਅਦ ਇਲੈਕਸ਼ਨ ਤੋਂ ਬਾਅਦ ਜਦੋਂ ਨੇ ਡਿਮਾਂਡ ਕੀਤੀ ਕਿ ਮੈਨੂੰ ਆਪਣਾ ਸਰਪ ਤਾ ਵਾਪਸ ਦੇ ਦਿਓ ਉਹ ਦੇਣ ਤੋਂ ਦੂਰ ਦੀ ਗੱਲ ਉਹਦਾ ਲਾਇਸੈਂਸ ਹੀ ਕੈਨਸਲ ਕਰਤਾ ਤੇ ਇਸ ਕਰਕੇ ਇਹ ਜੋ ਆंदोलਨ ਚੱਲ ਰਿਹਾ ਹੈ ਇਹ ਸਹੀ ਆंदोलਨ ਹੈ ਔਰ ਮਾਤਾ ਜੀ ਨੂੰ ਮੈਂ ਮਿਲ ਕੇ ਆਇਆ ਮਾਤਾ ਜੀ ਨਾਲ ਬਹਿ ਕੇ ਆਇਆ ਔਰ ਮੈਂ ਮਾਤਾ ਜੀ ਨੂੰ ਵਿਸ਼ਵਾਸ ਦਿਲਾਇਆ ਕਿ ਜੇ ਅਗਲੇ 24 ਘੰਟੇ ਦੇ ਵਿੱਚ 48 ਘੰਟੇ ਦੇ ਵਿੱਚ ਜੇ ਪੰਜਾਬ ਸਰਕਾਰ ਕੋਈ ਕੰਮ ਨਹੀਂ ਕਰਦੀ ਤੇ ਫਿਰ ਇਹਨਾਂ ਦੇ ਵੱਲੋਂ ਇੱਕ ਅਰਜ਼ੀ ਲੈ ਕੇ ਮੈਂ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਨਾਲ ਗੱਲ ਕਰਾਂਗੇ ਔਰ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਇਹਨਾਂ ਦੇ ਵਾਸਤੇ ਪਰਿਵਾਰ ਵਾਸਤੇ ਇੱਕ ਸੀਬੀਆਈ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਰ ਹੈਗੇ ਜਿਹੜੀ ਜਾਂਚ ਦੇ ਵਿੱਚ ਵੀ ਹੈਗਾ ਇਹਨਕੇ ਜਿਹੜੇ ਵਿਧਾਇਕ ਦਾ ਨਾਮ ਲਿਆ ਜਾ ਰਿਹਾ ਹੈਗਾ ਨੌਜਤ ਕਰੂ ਲੈ ਕੇ ਇਹਨਕੇ ਅਣਖਾਨੀ ਕੀਤੀ ਹੈ ਜਾਨੀ ਕਿਵੇਂ ਦੇ ਦੇ ਸਰ ਦੇਖੋ ਕਈ ਵਾਰ ਨਾ ਐਫ ਆਈ ਆਰ ਦਰਜ ਹੁੰਦੀ ਹੈ ਔਰ ਐਫ ਆਈ ਆਰ ਦੇ ਵਿੱਚ ਇਨਕੁਆਇਰੀ ਕਰਨ ਤੋਂ ਬਾਅਦ ਜੋ ਬੇਕਸੂਰ ਹੈ ਉਦਾ ਨਾਮ ਕੱਢਿਆ ਜਾਂਦਾ ਹੈ ਤੇ ਮੈਂ ਤੇ ਉਹ ਐਮ.ਐਲ.ਏ ਸਾਹਿਬ ਨੂੰ ਇਹ ਬੇਨਤੀ ਕਰ ਸਕਦਾ ਕਿ ਇਨਕੁਆਇਰੀ ਹੋਵੇ ਤੇ ਤੇਰੇ ਖਿਲਾਫ ਜੇ ਤੂੰ ਬੇਕਸੂਰ ਹੈ ਤੂੰ ਨਿਕਲ ਜਾਊਗਾ ਜੇ ਤੂੰ ਬੇਕਸੂਰ ਨਹੀਂ ਹੈ ਤੇ ਫਿਰ ਤੂੰ ਵੈਸੇ ਹੀ ਫਸਣਾ ਹੈ ਇਹ ਜੋ ਗੱਲਾਂ ਹਨ ਕਿ ਤੁਸੀਂ ਲੋਕਾਂ ਨੂੰ ਇਹਨਾ ਤੰਗ ਕਰਤਾ ਹੈ ਅੱਜ ਪੰਜਾਬ ਦਾ ਹਾਲ ਕੀ ਹੈ ਅੱਜ ਮੇਰੇ ਤੋਂ ਪਹਿਲਾਂ ਇੱਕ ਬੁਲਾਰਾ ਕਹਿ ਕੇ ਗਿਆ ਸੀ ਕਿ ਜੀ ਸਾਰੇ ਸਾਰਿਆਂ ਨੂੰ ਉੱਠਣਾ ਚਾਹੀਦਾ ਹੈ ਪੰਜਾਬ ਨੂੰ ਬਚਾਣ ਵੇ ਤੇ ਇਹੀ ਤੋਂ ਲੋਕ ਹੈ ਜਿਨ੍ਹਾਂ ਨੇ ਨਾਰਾ ਦਿੱਤਾ ਸੀ 4 ਸਾਲ ਪਹਿਲਾਂ ਤੁਹਾਡਾ ਮੌਜੂਦਾ ਐਮਐਲਏ ਸਾਹਿਬ 4 ਸਾਲ ਪਹਿਲੇ ਕੀ ਕਰਦੇ ਸੀ ਔਰ ਅੱਜ ਜੋ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਆ ਪੰਜ ਕਿਲੇਆ ਦੇ ਵਿੱਚ ਉਹ ਆਪਣੇ ਘਰ ਬਣਾ ਰਹੇ ਆ ਕਿੱਥੇ ਆਇਆ ਇਹ ਇਸ ਕਰਕੇ ਉਹਨਾਂ ਨੂੰ ਆਪਣੀ ਅੰਦਰ ਦੇਖਣੀ ਚਾਹੀਦੀ ਹੈ ਜੋ ਇੱਕ ਹਤਿਆ ਹੋਈ ਹੈ ਸੁਖਿੰਦਰ ਬਹੁਤ ਗਲਤ ਹੈ ਔਰ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਔਰ ਮੈਂ ਇਸ ਪਰਿਵਾਰ ਨਾਲ ਖੜਿਆ ਹਾਂ ਭਾਰਤੀ ਜਨਤਾ ਪਾਰਟੀ ਇਸ ਪਰਿਵਾਰ ਨਾਲ ਖੜੀ ਹੈ ਸਮੂਚੀ ਪਾਰਟੀਆਂ ਚਾਹੇ ਅਕਾਲੀ ਦਲ ਬਦਲ ਹੋਵੇ ਚਾਹੇ ਦੂਜੀ ਪਾਰਟੀਆਂ ਹੋਣ ਆਪਾਂ ਸਾਰੇ ਮਿਲ ਕੇ ਇਸ ਗੱਲ ਨੂੰ ਸਿਰੇ ਚੜਾਵਾਂਗੇ ਔਰ ਇਹਨਾਂ ਨੂੰ ਇਨਸਾਫ ਦਿਲਾਵਾਂਗੇ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਟਾਈਮ ਇਸ ਤਰ੍ਹਾਂ ਹੀ ਚੱਲਦਾ ਰਹੂਗਾ ਇਹ ਲੋਕਾਂ ਦਾ ਜਿਹੜਾ ਨੌਜਵਾਨਾਂ ਦਾ ਮਰਦਾ ਬਿਲਕੁਲ ਬਹੁਤ ਬਹੁਤ ਵਧੀਆ ਤੁਸੀਂ ਸਵਾਲ ਕੀਤਾ ਇਹ ਐੜੀਡੀ ਕੇ ਗੱਲ ਬਹੁਤ ਘੱਟ ਬੰਦੇ ਇਹ ਜੀ ਗੱਲ ਕਰਦੇ ਨੇਗੇ ਇਹ ਬਿਲਕੁਲ ਇਹੀ ਚੀਜ਼ ਜਿਹੜੀ ਸਾਨੂੰ ਸੋਚਣ ਵਾਲੀ ਆ ਵੀ ਕਿੰਨਾ ਕੁ ਟਾਈਮ ਬੜਾ ਲੰਮੇ ਸਮੇਂ ਤੋਂ ਜਿਹੜਾ ਕਿ ਪੰਜਾਬ ਦੇ ਵਿੱਚ ਜਿਹੜਾ ਕਾਤਲਿਆਮੇ ਹੋ ਰਿਹਾ ਆ ਜੁ ਕੋਈ ਨਾ ਬਾਈ ਜੀ ਬੜੇ ਲੰਮੇ ਸਮੇਂ ਤੋਂ ਜਿਹੜਾ ਕਿ ਪੰਜਾਬ ਦੀ ਜਵਾਨੀ ਨੂੰ ਕੋ-ਕੋਕੇ ਮਾਰਿਆ ਜਾ ਰਿਹਾ ਜਾਂ ਨੌਜਵਾਨਾਂ ਉੱਪਰ ਝੂਠੇ ਪਰਚੇ ਜਿਹੜੇ ਪਾਏ ਜਾ ਰਹੇ ਨੇ ਜਿਹੜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇਗੇ ਪੰਜਾਬ ਦੇ ਨੀਤੀਆਂ ਦੀ ਗੱਲ ਕਰਦੇ ਨੇਗੇ ਉਨ੍ਹਾਂ ਉੱਪਰ ਜੇਲ੍ਹਾਂ ਪਰਚੇ ਸਾਰਾ ਕੁਝ ਝੂਠੇ ਪਰ ਜੋ ਤੁਸੀਂ ਪੈਂਦੇ ਦਿਖਦੇ ਹੀ ਰਹੇ ਹੋ ਮੇਰੇ ਉੱਪਰ ਸਰਕਾਰ ਨੇ ਇੱਕ ਦਿਨ ਚ ਨੌ ਪਰਚੇ ਪਾਏ ਹੁਣ ਜਿਹੜਾ ਇਹ ਸਾਰਾ ਚੀਜ਼ ਦੇਖ ਰਹੇ ਆ ਇਹ ਉਨ੍ਹਾਂ ਟਾਈਮ ਜਿਹੜੀ ਤੁਸੀਂ ਬਾਈ ਜੀ ਗੱਲ ਕਰੀ ਐ ਕਾਤਲਮ ਉਨ੍ਹਾਂ ਟਾਈਮ ਨਹੀਂ ਬੰਦ ਹੁੰਦਾ ਜਿੰਨਾ ਟਾਈਮ ਅਸੀਂ ਆਮ ਲੋਕ ਨਹੀਂ ਜਾਗਦੇ ਅੱਜ ਸਾਡਾ ਪੰਜਾਬ ਖੜਾ ਕਿੱਥੇ ਆ ਅੱਜ ਸਾਡਾ ਪੰਜਾਬ ਉੱਥੇ ਖੜਾ ਜਿਸ ਸਮੇਂ ਦੀ ਬਾਰੇ ਯਾਦ ਕਰੀਏ ਅੰਗਰੇਜ਼ ਸਾਡੇ ਦੇਸ਼ ਨੂੰ ਕਿ ਇਹ ਹਿਸਾਬ ਨਾਲੋਂ 70000 ਬੰਦਾ ਪੂਰੀ ਪਾਕਿਸਤਾਨ ਬੰਗਾਲ ਸਾਰੇ ਭਾਰਤ ਦੇ ਐਡਾ ਬੜਾ ਭਾਰਤ ਸੀ ਉਸ ਤੇ ਰਾਜ ਕਰ ਗਿਆ ਰਾਜ ਕਿਵੇਂ ਕਰਕੇ ਗਿਆ ਪਾੜ ਕੇ ਅੱਜ ਵੀ ਸਾਡੇ ਪੰਜਾਬ ਦੇ ਲੋਕਾਂ ਨੂੰ ਪੋਲਿਟਿਕਲ ਪਾਰਟੀਆਂ ਨੇ ਪਾੜਿਆ ਹੋਇਆ ਪਿੰਡਾਂ ਦੇ ਵਿੱਚ ਸਾਡੀ ਧੜੇ ਬੰਦੀਆਂ ਨਹੀਂ ਗਈਆਂ ਲਗ ਲਗ ਹੋਏ ਹੋਇਆਂ ਜਦੋਂ ਕੋਈ ਵੀ ਉਸ ਚੀਜ਼ ਦਾ ਜਿਹੜਾ ਫਾਇਦਾ ਹਰ ਇੱਕ ਪਾਰਟੀਆਂ ਠਾਉਂਦੀਆਂ ਲਗੀਆਂ ਹਰ ਇੱਕ ਸਰਕਾਰ ਦੇ ਵਿੱਚ ਜਿਹੜਾ ਕਿ ਨੌਜਵਾਨਾਂ ਦੇ ਨਾਲ ਪੰਜਾਬ ਦੇ ਨਾਲ ਪੰਜਾਬ ਦੀ ਗੱਲ ਕਰਨ ਵਾਲੇ ਲੋਕਾਂ ਨਾਲ ਟੱਕਾ ਹੋਇਆ ਇਹ ਟੱਕਾ ਤਾਂ ਹੁੰਦਾ ਕਿਉਂਕਿ ਚਾਹੁੰਦੇ ਨੇ ਕਿ ਕੋਈ ਵੀ ਜਿਹੜਾ ਬੰਦਾ ਜਿਹੜਾ ਕਿ ਇਹ ਮੁੱਦਿਆਂ ਦੀ ਗੱਲ ਨਾ ਕਰੇ ਵੀ ਇਹ ਲੀਡਰ ਵੱਡਾ ਬਣ ਜੂ ਇਹ ਸਾਡੇ ਉੱਪਰ ਪੈ ਜੂ ਕਿਉਂਕਿ ਜਾਂ ਇਹ ਪੈਸਾ ਜਿਹੜਾ ਖਾਂਦੇ ਨੇਗੇ ਆਪੋ ਆਪਣੇ ਘਰ ਭਰਦੇ ਨੇਗੇ ਉਹੋ ਜਿਹੜੀ ਕਿ ਗੱਲਬਾਤ ਉਸ ਕਰਕੇ ਵੀ ਇਹ ਨਾਚ ਕੇ ਤਾਂ ਕਰਕੇ ਮਰਵਾ ਦਿੱਤਾ ਜਾਂਦਾ ਸਾਡੇ ਪੰਜਾਬ ਨੂੰ ਅੱਜ ਧਰਮਾਂ ਦੇ ਵਿੱਚੋਂ ਜਾਤਾਂ ਪਾਤਾਂ ਦੇ ਵਿੱਚੋਂ ਨਿਕਲਣ ਦੀ ਲੋੜ ਆ ਅੱਜ ਸਾਡਾ ਭਰਾ ਸੁਖਵਿੰਦਰ ਸਿੰਘ ਜਿਹੜਾ ਕਲਕੱਤਾ ਚਲਾ ਗਿਆ ਇਹ ਕੀ ਚਾਹੁੰਦਾ ਸੀਗਾ ਇਹ ਕੀ ਮੰਗਦਾ ਸੀਗਾ ਇਹ ਪੰਜਾਬ ਦੇ ਆਪਣੇ ਮੁੱਦਿਆਂ ਦੀ ਗੱਲ ਕਰਦਾ ਸੀਗਾ ਆਪਣੇ ਪਿੰਡ ਦੇ ਵਿਕਾਸ ਦੀ ਗੱਲ ਕਰਦਾ ਸੀ ਇੱਕ ਮੌਜੂਦਾ ਐਮਐਲਏ ਕੀ ਬੋਲਦਾ ਕਿ ਨਾ ਫੜ ਕੇ ਤਰੀ ਧੌਣ ਮਰੋੜ ਦੂੰ ਜੇ ਉਹਦੀ ਧੌਣ ਉਹਦੀ ਲੋਕਾਂ ਨੇ ਫੜ ਕੇ ਮਰੋੜੀ ਹੁੰਦੀ ਤਾਂ ਇਹਦਾ ਕਤਲਨ ਸੀ ਹੁੰਦਾ ਬਈ ਪ੍ਰਸ਼ਾਪਾ ਲਗਾਤਾਰ ਇੱਥੇ ਮੰਗ ਕਰ ਰਹੇ ਆ ਕਿ ਲਾਭ ਸਿੰਘ ਉਗੋਕੇ ਦਾ ਨਾਮ ਐਫਆਈਆਰ ਵਿੱਚ ਪਾਇਆ ਜਾਵੇ ਪਰ ਸ਼ਾਸਨ ਨੇ ਹਜੇ ਤੱਕ ਪਾਇਆ ਨਹੀਂ ਡਰ ਕੀ ਹੈ ਇਹਨਾਂ ਨੂੰ ਡਰ ਇਸ ਜਿਹੜੀਆਂ ਡਰ ਵਾਲੀਆਂ ਗੱਲਾਂ ਦਾ ਇਹੀ ਕਾਰਨ ਹੁੰਦਾ ਕਿਉਂਕਿ ਜਿਹੜਾ ਇਹਨਾਂ ਦਾ ਸਾਰਾ ਸਿਸਟਮ ਆ ਤੰਤਨਵਾਤ ਰਹਿਣਾ ਕੋਲੇ ਆ ਲੋਕ ਜਿਹੜੀ ਕਿ ਹੁਣ ਆ ਸਮੇਂ ਦੇ ਜਿਹੜੀ ਲੋੜਾ ਲੋਕ ਤਾਕਤ ਦਿਖਾਉਣ ਦੀ ਲੋੜ ਆ ਸਾਡੇ ਲੋਕਾਂ ਨੂੰ ਹੀ ਬੇਨਤੀ ਕਰ ਰਹੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਹੋਰ ਨਾ ਮਰਨ ਹੋਰਾਂ ਉੱਪਰ ਧੱਕੇ ਨਾਲ ਪਰਚੇ ਨਾ ਪੈਣ ਜੇ ਹੁਣ ਤੁਸੀਂ ਇਕੱਠੇ ਨਾ ਹੋਏ ਕੱਲ ਨੂੰ ਅਸੀਂ ਸਾਰੇ ਲੋਕਾਂ ਨੂੰ ਵੱਡੇ ਇਕੱਠ ਦੀ ਅਪੀਲ ਕਰ ਰਹੇ ਆ ਬੇਨਤੀ ਕਰ ਰਹੇ ਆ ਵੀ ਸਾਰੇ ਲੋਕ ਨਿਕਲ ਕੇ ਘਰਾਂ ਦੇ ਵਿੱਚੋਂ ਆਓ ਭਰਾਵੋ ਜਿਹੜੇ ਵੀ ਇੱਥੇ ਲੋਕ ਸਲਾਹ ਦੇਣਾ ਚਾਹੁੰਦੇ ਨੇ ਪਰਿਵਾਰ ਨਾਲ ਖੜੋ ਥੋੜੇ ਉੱਪਰ ਵੀ ਜਿਹੜੀ ਪਰਚੇ ਝੂਠੇ ਐਵੇਂ ਜਿਖ ਨੂੰ ਪਾਣੇ ਨੇਗੇ ਅੱਜ ਜਿਹੜੀਆਂ ਕਿ ਤੁਸੀਂ ਦੇਖ ਲਓ ਪੋਲਿਟਿਕਲ ਪਾਰਟੀਆਂ ਨੂੰ ਮੈਂ ਕੋਈ ਗੱਲ ਕਹਿਣਾ ਚਾਹਣਾ ਦੇਖੋ ਮੈਂ ਕਿਸੇ ਰਾਜਨੀਤਿਕ ਪਾਰਟੀ ਦਾ ਨਾ ਨਹੀਂ ਲੈਂਦਾ ਕਈ ਵਾਰੀ ਔਖਾ ਹੋ ਜਾਂਦਾ ਤੁਹਾਨੂੰ ਚੈਨਲ ਵਾਲਿਆਂ ਨੂੰ ਵੀ ਚਲਾਉਣਾ ਹਨਾ ਤੁਸੀਂ ਮੇਰੇ ਭਰਾਓ ਸਾਰੇ ਹੁਣ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇਗੀਆਂ ਆਪਾਂ ਕਹਿੰਦੇ ਆ ਬੋਲੋ ਮੁੱਦਿਆਂ ਦੀ ਗੱਲ ਕਰੋ ਇੱਥੇ ਤੁਸੀਂ ਆਓ ਪਰ ਇਹ ਦੱਸੋ ਵੀ ਥੋੜੀ ਜਿਹੜੀ ਆਉਣ ਵਾਲੇ ਸਮੇਂ ਦੀ ਜਿਹਦੀ ਸਰਕਾਰ ਹੋਰ ਆਊਗੀ ਕਿ ਉਹ ਸਰਕਾਰ ਦੇ ਵਿੱਚ ਝੂਠੇ ਪਰਚ ਕੀ ਆਜਾ ਨੌਜਵਾਨਾਂ ਤੱਕਾਂ ਨਹੀਂ ਹੋਊਗਾ ਇਸ ਚੀਜ਼ ਤੇ ਕੋਈ ਗਰੰਟੀ ਦਿੰਦਾ ਇਹ ਸਭ ਤੋਂ ਵੱਡੀ ਗੱਲ ਆ ਇਹ ਕਿਸੇ ਨੇ ਕੋਈ ਗਰੰਟੀ ਨਹੀਂ ਦੇਣੀ ਹੁਣ ਤੁਹਾਡੇ ਸਾਹਮਣੇ ਅਸੀਂ ਹੀ ਚਾਉਣੇ ਆ ਕਿ ਸਾਡੇ ਦਾ ਸਾਡੇ ਕੋਲੇ ਪੰਜਾਬ ਦੇ ਕੋਲੇ ਸਾਡੇ ਕੋਲੇ ਵਿਧਾਨ ਸਭਾ ਹੀ ਨਹੀਂ ਹੈਗੀ ਜਿਹੜੇ ਸਾਡੀਆਂ ਸਰਕਾਰਾਂ ਜਿਹੜੇ ਸਾਡੇ ਲੀਡਰ ਇਹ ਗੱਲਾਂ ਕਰਦੇ ਸੀਗੇ ਆਮ ਘਰਾਂ ਦੇ ਮੁੰਡੇ ਜਿਹੜੇ ਕਿ ਨੇਤਾ ਬਣਨਗੇ ਅੱਜ ਸਾਡਾ ਜਿਹੜਾ ਕਿ ਬਹੁਤ ਅਮੀਰ ਬੰਦਾ ਬਰਨਾਲੇ ਦਾ ਪੂਰੇ ਪੰਜਾਬ ਦਾ ਪੂਰੇ ਦੇਸ਼ ਦਾ ਰਜਿੰਦਰ ਗੁਪਤਾ ਸਾਡਾ ਰਾਜ ਸਭਾ ਮੈਂਬਰ ਲੱਗ ਦਿੱਤਾ ਗਿਆ ਸਾਡੀ ਕੌਣ ਆਵਾਜ਼ ਸੁਣੂਗਾ ਜਿਹੜਾ ਕੋਈ ਨੌਜਵਾਨਾਂ ਦੇ ਵਿੱਚ ਕਹਿੰਦੇ ਸੀ ਆਮ ਘਰਾਂ ਦੇ ਮੁੰਡੇ ਲੀਡਰ ਬਣਨਗੇ ਹੁਣ ਆਮ ਘਰਾਂ ਦੇ ਮੁੰਡੇ ਤਾਂ ਜਿਹੜਾ ਉਸ ਕਰਪਟ ਸਿਸਟਮ ਦੇ ਉਸ ਗਲਤ ਜਿਹੜੀ ਦਿੱਲੀ ਦੀ ਰਾਜਨੀਤੀ ਦੇ ਆਮ ਘਰਾਂ ਦੇ ਮੁੰਡਾ ਦਾ ਸਕਾਰ ਹੋਏ ਪੈਨੇਗੇ ਜਿਹੜੇ ਇਹਨਾਂ ਕੋਲ ਪਾਵਰਾਂ ਨੇਗੀਆਂ ਹੁਣ ਇਹ ਚੀਜ਼ ਜਿਹੜੀ ਕਿ ਮੈਂ ਦਿੱਲੀ ਦੀ ਰਾਜਨੀਤੀ ਦੇ ਬਹੁਤ ਸਖਤ ਖਿਲਾਫ ਆ ਦੇਖੋ ਮੈਂ ਸਾਰੇ ਜੱਤ ਨਾ ਤਾਂ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ ਨਾ ਮੈਂ ਕਿਸੇ ਧਰਮਾਂ ਨੂੰ ਮੰਨਣ ਵਾਲਾ ਬੰਦਾ ਮੈਂ ਤਾਂ ਲੋਕਾਂ ਦੇ ਪੱਖ ਦੀ ਗੱਲ ਕਰਨ ਵਾਲਾ ਬੰਦਾ ਪਰ ਜਿਹੜੀ ਦਿੱਲੀ ਦੀ ਰਾਜਨੀਤੀ ਆ ਉਹਦੇ ਮੈਂ ਸਖਤ ਖਿਲਾਫ ਕਿਉਂ ਆ ਕਿਉਂਕਿ ਜਿਹੜੇ ਦਿੱਲੀ ਦੇ ਲੀਡਰ ਨੇਗੇ ਉਹ ਕਹਿੰਦੇ ਨੇਗੇ ਪੰਜਾਬ ਦੇ ਵਿੱਚ ਸੱਤਾ ਲੈਉਣ ਦੇ ਲਈ ਜੋ ਕੁਝ ਕੀਤਾ ਜਾਂਦਾ ਮਾਰਨਾ ਮਾਪਦੰਡ ਜੋ ਮਨੁੱਖੀਅਤ ਦੇ ਨੇ ਸ਼ਬਦ ਬੋਲੇ ਸੀਗੇ ਉਹ ਸ਼ਬਦਾਂ ਦਾ ਜਿਹੜਾ ਕਿ ਬੀਜਿਆ ਹੋਇਆ ਜ਼ਹਿਰ ਅੱਜ ਸਾਡਾ ਪੰਜਾਬ ਵੱਢ ਰਿਹਾ ਹੈ ਇਸ ਕਰਕੇ ਐਡीडी के ਨੀਤੀ ਦੇ ਵਿੱਚੋਂ ਬਾਹਰ ਆ ਕੇ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਪੰਜਾਬ ਦੇ ਲੀਡਰ ਗੱਲ ਕਰਨ ਸਾਡੀ ਜਿਹੜੀ ਕਿ ਵਿਧਾਨ ਸਭਾ ਉਹਦੇ ਵਿੱਚ ਕੋਈ ਵੀ ਸਾਡੇ ਮੁੱਦਿਆਂ ਦੀ ਅੱਜ ਸਾਡਾ ਪੰਜਾਬ ਡੁੱਬ ਗਿਆ ਪੰਜਾਬ ਸਾਡਾ ਮਰ ਗਿਆ ਪੰਜਾਬ ਦੇ ਨੌਜਵਾਨ ਨੇ ਕਿ ਜਿਹੜਾ ਕਿ ਤੁਹਾਨੂੰ ਸਭ ਨੂੰ ਪਤਾ ਪਿਛਲੇ 3 ਸਾਲਾਂ ਤੋਂ ਮੈਂ ਨੌਜਵਾਨਾਂ ਦਾ ਪੀੜਾ ਚੱਕਿਆ ਹੋਇਆ ਮੈਂ ਕਹਿੰਦਾ ਇਹ ਜਿਹੜੇ ਲੀਡਰ ਸਾਡੇ ਖਿਲਾਫ ਝੂਠੇ ਪਰਚੇ ਪਾਉਣ ਲੈਣਗੇ ਤੁਸੀਂ ਇੱਕ ਵੀ ਬੰਦਾ ਹਜਾ ਲੈ ਆ ਦੋ ਕਿ ਤੁਸੀਂ 5 ਰੁਪਏ ਖਾਦੇ ਹੋਣ ਅਸੀਂ ਹਜ਼ਾਰਾਂ ਬੰਦਾ ਤੁਹਾਡੇ ਕੋਲੇ ਹਜਾ ਲੈ ਖੜਾ ਕਰ ਦਾਂਗੇ ਜਿਨ੍ਹਾਂ ਦੇ ਅਸੀਂ ਪੈਸੇ ਕਢਾਏ ਨੇਗੇ ਫਿਰ ਜਦ ਤੁਸੀਂ ਖੜੇ ਕਿੱਦੋਂ ਸਾਡੇ ਉੱਪਰ ਝੂਠੇ ਪਾਤੀਏ ਪਾ ਕਿਉਂ ਰਹੋ ਅਸੀਂ ਇਹ ਚੀਜ਼ ਚਾਹੁੰਦੇ ਆ ਕਿ ਸਾਡੀ ਵਿਦੇਸ਼ਾਂ ਦੇ ਵਿੱਚ ਜਿਹੜੀ ਜਾ ਰਹੀ ਹੈ ਨੌਜਵਾਨੀ ਸਾਡਾ ਪੰਜਾਬ ਵਿਲਾ ਹੋ ਰਿਹਾ ਸਾਡੇ ਕਾਲਜ ਖਤਮ ਹੋ ਗਏ ਸਾਡੀਆਂ ਯੂਨੀਵਰਸਿਟੀਆਂ ਖਤਮ ਹੋ ਗਈਆਂ ਇਹਨਾਂ ਨੂੰ ਕੌਣ ਬਚਾਊਗਾ ਇਹਨਾਂ ਦੇ ਮੁੱਦਿਆਂ ਦੀ ਗੱਲ ਕੌਣ ਕਰੂਗਾ ਮੁੱਦੇ ਤੇ ਆਈਏ ਆਪਾਂ ਇੱਕ ਮਤਲਬ ਕਿ ਤੁਹਾਨੂੰ ਪਤਾ ਹੀ ਹੈ ਪ੍ਰੋਟੈਕਸ਼ਨ ਦੀ ਮੰਗ ਕੀਤੀ ਸੀ ਸੁਖਿੰਦਰ ਕਲਕੱਤਾ ਨੇ ਕੁਝ ਟਾਈਮ ਪਹਿਲਾਂ ਹਾਂਜੀ ਵੀ ਉਹ ਪ੍ਰੋਟੈਕਸ਼ਨ ਕਿਉਂ ਨਹੀਂ ਦਿੱਤੀ ਕਿ ਇਹ ਸੋਚੀ ਸਮਝ ਕੇ ਸਜਸਤੀ ਨਹੀਂ ਨਹੀਂ ਇਹ ਚੀਜ਼ ਹੁੰਦੀ ਹੈ ਇਹ ਇਹ ਪਤਾ ਕੀ ਕਰਦੇ ਨੇਗੇ ਇਹ ਜਿਹੜੀਆਂ ਤੁਸੀਂ ਇਹ ਹਿਸਾਬ ਨਾਲ ਲੋ ਸੁਰੱਖਿਆ ਕਿਹਨੂੰ ਦਿੰਦੇ ਨੇਗੇ ਜਿਹਦੇ ਕੋਲੇ ਇਹ ਹਿਸਾਬ ਨਾਲ ਲੋ ਜਿਹੜਾ ਇਹਨਾਂ ਦੀ ਗੱਠ ਪੁਤਲੀ ਬਣੇ ਜਾਣ ਵਾਲੀ ਵੋਟਾਂ ਦੇ ਵਿੱਚ ਕੰਮ ਕਰੇ ਉਹਨਾਂ ਨੂੰ ਸੁਰੱਖਿਆ ਮਿਲਦੀ ਹੈ ਜਿਹੜੇ ਵੱਖ-ਵੱਖ ਸਰਕਾਰਾਂ ਹੁੰਦੀਆਂ ਨੇ ਉਹਨਾਂ ਨੂੰ ਸੁਰੱਖਿਆ ਮਿਲਦੀ ਹੈ ਅੱਜ ਸੁਰੱਖਿਆ ਕਿਹਨੂੰ ਮਿਲੀ ਹੋਈ ਆ ਪਖੰਡੀ ਬਾਬਿਆਂ ਨੂੰ 100-100 ਗਨਮੈਨ 50-50 ਗਨਮੈਨ ਜਿਹੜੇ ਕਿਨਾਂ ਲਈ ਵੋਟਾਂ ਲਈ ਕੰਮ ਕਰਦੇ ਨੇਗੇ ਜਿਹੜੀਆਂ ਇਹਨਾਂ ਦੀ ਵੋਟ ਬੈਂਕ ਨੇਗੇ ਉਹਨਾਂ ਪਖੰਡੀ ਬਾਬਿਆਂ ਨੂੰ ਦਿੱਤੀ ਹੋਈ ਆ ਪਖੰਡੀ ਤੁਸੀਂ ਦੇਖੋ ਆਮ ਜਿਹੇ ਲੋਕਾਂ ਨੂੰ ਦਿੱਤੀ ਹੋਈ ਆ ਜਿਹੜੇ ਕਲਾਕਾਰ ਇਹਨਾਂ ਦੀ ਗੱਲ ਕਰਦੇ ਨੇ ਉਹਨਾਂ ਕਲਾਕਾਰਾਂ ਨੂੰ ਵੀ ਸਿਕਿਉਰਿਟੀ ਇਹਨਾਂ ਨੇ ਦਿੱਤੀ ਹੋਈ ਆ ਜਿਹੜੇ ਕੋਈ ਪੰਜਾਬ ਦੀ ਗੱਲ ਕਰਦੇ ਨੇ ਉਹਨਾਂ ਨੂੰ ਕੱਖ ਨਹੀਂ ਕਿਸ ਨੂੰ ਸਿਕਿਉਰਟੀਆਂ ਸਕੂ ਮੈਂ ਏਜੰਟ ਮਾਫੀਆ ਕੋਈ ਛੋਟਾ ਮੁੰਡਾ ਮਾਫੀਆ ਉਸ ਨਾਲ ਮੈਂ ਸਿਰ ਧੜ ਦੀ ਬਾਜ਼ੀ ਲਾਈ ਹੋਈ ਆ ਮੈਂ ਤੁਹਾਡੇ ਮੀਡੀਆ ਜਰੀਏ ਚੈਲੰਜ ਕਰਦਾ ਵੀ ਮੈਂ ਹਜ਼ਾਰਾਂ ਬੰਦਾ ਹਜ਼ਾਰ ਲੈ ਖੜਾ ਦਵਾਂਗਾ ਜਿਨ੍ਹਾਂ ਲਈ ਮੈਂ ਕੰਮ ਲਈ ਖੜਿਆ ਹਾਂ ਪਰ ਤੁਸੀਂ ਇੱਕ ਵੀ ਬੰਦਾ ਹਜ਼ਾਰ ਸਾਫਤ ਨਹੀਂ ਕਰ ਸਕਦੇ ਜਿਨ੍ਹਾਂ ਨੇ ਭੰਨ ਤੋਂ ਪੈਸੇ ਖਾਦੇ ਹੋਣਗੇ ਇਹਨਾਂ ਨਾਲ ਸਾਡੀ ਸਿਰ ਧੜ ਦੀ ਬਾਜ਼ੀ ਆ ਕਿਤੇ ਸਾਡੀ ਇਹਨਾਂ ਨੇ ਆ ਕੇ ਸਾਰ ਲੱਤੀ ਆ ਅਸੀਂ ਇਹ ਚੀਜ਼ ਤੋਂ ਕਦੇ ਡਰਦੇ ਕਮਣਾਉਂਦੇ ਨਹੀਂ ਨਾ ਮੈਂ ਅੱਜ ਤੱਕ ਮੀਡੀਆ ਦੇ ਵਿੱਚ ਆ ਕੇ ਗੱਲ ਕਹੀ ਆ ਕਿਸੇ ਲੰਡੂ ਨੇ ਧਮਕੀ ਦਿੱਤੀ ਹੈ ਮੈਨੂੰ ਮੈਂ ਕਿਸੇ ਦੀ ਕੋਈ ਪ੍ਰਵਾਹ ਨਹੀਂ ਕਰੀ ਕੁਰਬਾਨੀ ਦੇਣ ਤੋਂ ਨਹੀਂ ਡਰਦੇ ਪਰ ਗੱਲ ਤਾਂ ਐ ਉਹ ਆ ਵੀ ਜਿਹੜੇ ਨੌਜਵਾਨ ਪੰਜਾਬ ਦੇ ਮੁੱਦਿਆਂ ਦੀ ਸਿਸਟਮ ਦੀ ਗੱਲ ਕਰਦੇ ਨੇ ਉਹਨਾਂ ਦੇ ਨਾਲ ਤਾਂ ਖੜਨਾ ਬਣਦਾ ਅਸੀਂ ਅਸੀਂ ਕੋਈ ਪੰਜਾਬ ਨੂੰ ਦੇਸ਼ ਨੂੰ ਕੋਈ 파ੜਨ ਵਾਲੀ ਗੱਲ ਕਰਦੇ ਆ ਅਸੀਂ ਕੋਈ ਮੈਂ ਕਹਣਾ ਅਸੀਂ ਹਿੰਦੂ ਮੁਸਲਮਾਨ ਸਿੱਖ ਅਸਾਈ ਅਸੀਂ ਸਾਰਿਆਂ ਦੇ ਅਸੀਂ ਸਾਰੇ ਭਾਈ ਭਾਈ ਆ ਅਸੀਂ ਮੈਂ ਕੋਈ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ ਨਹੀਂ ਬਾਈ ਮੈਨੂੰ ਨਾ ਕਈ ਵਾਰੀ ਮੈਂ ਸਾਰੇ ਮੀਡੀਆ ਦੇ ਵਿੱਚ ਮੈਂ ਹਰ ਸ਼ਰਮ ਆ ਮੈਂ ਇਹ ਗੱਲ ਬੋਲਦਾ ਵੀ ਮੈਨੂੰ ਅੱਜ ਤੋਂ ਬਾਅਦ ਮੈਂ ਜੱਟ ਸ਼ਬਦ ਵੀ ਮੈਂ ਉਹਦੀ ਜਾਤੀ ਵੀ ਲਾਹੋ ਪਿੱਛੋਂ ਧਰਮ ਕੀ ਆ ਬਾਈ ਜੀ ਧਰਮਾਂ ਪਿੱਛੇ ਸਾਨੂੰ ਲੜਾਇਆ ਜਾਂਦਾ ਧਰਮ ਦੀ ਮੇਰੇ ਨਾਲ ਕਿਤੇ ਵੈੜ ਕੇ ਸਾਰੇ ਮੀਡੀਆ ਵਾਲੇ ਭਰਾ ਆਇਓ ਜਿੱਤੇ ਮੈਂ ਅੱਜ ਖੋਜ ਕਰ ਰਿਹਾ ਧਰਮ ਦੇ ਬਾਰੇ ਤੁਹਾਨੂੰ ਸਮਝ ਕੇ ਵਿਸਤਾਰਪੂਰਵਕ ਕੋਈ ਦੱਸੂ Hindu ਧਰਮ ਕੀ ਹੈ ਸਿੱਖ ਧਰਮ ਕੀ ਹੈ ਮੁਸਲਮਾਨ ਧਰਮ ਕੀ ਹੈ ਤੇ ਪਿੱਛੇ ਕਿਉਂ ਲੜਾਇਆ ਜਾ ਰਿਹਾ ਅੱਜ ਪਖੰਡਵਾਦ ਹੋ ਗਿਆ ਅੱਜ ਮੁਸਲਮਾਨ ਅੱਜ Hindu ਜਿਹੜਾ ਧਰਮਾਂ ਨੂੰ ਕਿੰਨਾ ਟ੍ਰੋਲ ਕੀਤਾ ਜਾ ਰਿਹਾ ਮੈਂ Hindu ਧਰਮ ਲਈ ਆਉਣ ਵਾਲੇ ਸਮੇਂ ਚ ਲੜ ਰਿਹਾ ਹਾਂ ਵੀ ਉਹਨਾਂ ਸਾਡੇ ਦੇਵੀ ਦੇਵਤਿਆਂ ਦੀ ਕਿਵੇਂ ਜਿਹੜਾ ਕਹਿੰਦੇ ਨੇਗੇ ਇੱਕ ਸਿਕਟਾਂ ਬੀੜੀਆਂ ਪੀਣ ਵਾਲੇ ਬੰਦੇ ਝੂਠੇ ਬੰਦੇ ਮਾਤਾ ਨੂੰ ਕਿੰਨਾ ਜਿਹੜਾ ਕਿ ਉਹ ਮਾਤਾ ਨੂੰ ਕਿੰਨਾ ਜ਼ਿਆਦਾ ਕਿ ਟ੍ਰੋਲ ਕਹਿ ਲੋ ਮਾਤਾ ਦਾ ਕਿੰਨਾ ਨਰਾਦਰ ਕਰ ਰਹੇ ਨੇਗੇ ਉਹ ਉਸ ਸਿਸਟਮ ਦੇ ਖਿਲਾਫ ਕੋਈ ਲੀਡਰ ਲੜ ਪੈਣਗੇ ਬਾਈ ਜੀ ਇਹ ਮੈਂ ਤੁਹਾਡੇ ਸਾਫਤ ਕਰ ਦੂੰ ਕਿ ਪੰਜਾਬ ਨੂੰ ਤੋੜਾ ਕਿੱਧਰ ਨੂੰ ਜਾ ਰਿਹਾ ਧਰਮ ਕੀ ਆ ਸਾਡੇ ਜੋਧ ਰਿਮਾਈਂਡ ਰਿਮਾਈਂਡ ਦੀ ਜਿਹੜੇ ਆਪਾਂ ਸਾਰੀ ਪੜਦੇ ਆਂ ਦੇਖਦੇ ਆਂ ਆਪਣਾ ਰਾਮ ਤੇ ਤੇ ਰਾਮ ਤੇ ਰਾਵਣ ਦੀ ਕਿ ਲੜਾਈ ਸੀ ਕਿ ਸੱਚ ਤੇ ਝੂਠ ਦੀ ਜਿਹੜੇ ਮੈਂ ਹੁਣ ਪਖੰਡੀ ਬਾਬੇ ਨੇ ਥੋੜੇ ਇੱਕ ਕਮੈਂਟ ਬੋਲੂਗਾ ਵੀ ਜਿਹੜੇ ਪਖੰਡੀ ਬਾਬੇ 100-100 ਗੰਨ ਮੈਣ ਲਈ ਫਿਰਦੇ ਨੇਗੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਰਖਿਆ ਜੂਸੂ ਜੀ ਸੂਲੀ ਦੇ ਚੜ ਕੇ ਕੱਦ ਲਈ ਚੜ ਕੇ ਸੱਚ ਲਈ ਚੜ ਕੇ ਇਹ 크ਰਿਸਚੀਅਨ ਧਰਮ ਦੀ ਗੱਲ ਦੱਸੀ ਹੈ ਮੁਸਲਮਾਨ ਧਰਮ ਦੇ ਨਵੀਂ ਧਰਮ ਦੀ ਗੱਲ ਉਸ ਤੋਂ ਮੈਂ ਸਾਰੇ ਧਰਮਾਂ ਨੂੰ ਹੁਣ ਪੜ ਰਹਾ ਨਾ ਨਵੀਂ ਜੀ ਪਖੰਡ ਸੀਗਾ ਉਹ ਪਖੰਡ ਦੇ ਖਿਲਾਫ ਲੜੇ ਨਵੀਂ ਜੀ ਹੁਣ ਜਿਹੜਾ ਇਹ ਚੀਜ਼ਾਂ ਜਿਹੜੇ ਤੁਸੀਂ ਬਾਬਿਆਂ ਨੂੰ ਗੰਨ ਮ ਇਨਾਂ ਨੂੰ ਕੀ ਲੋੜ ਐ ਇਹ ਇਹ ਇਨਾਂ ਨੂੰ ਕੀ ਲੋੜਾ ਗੰਨ ਮੈਨਾਂ ਦੀ ਇਨਾਂ ਨੂੰ ਤਾਂ ਕੋਈ ਲੋੜ ਹੀ ਨਹੀਂ ਹੈਗੀ ਕੱਲੇ ਵੋਟਾਂ ਲਈ ਦਿੱਤੇ ਹੋਏ ਨੇ ਨਾ ਵੋਟਾਂ ਲਈ ਹਰੇਕ ਲੀਡਰ ਐ ਜਾ ਕੇ ਬਾਬੇ ਦੇ ਪੈਰਾਂ 'ਚ ਬਿਸਦਾ ਹਰੇਕ ਆ ਪਖੰਡੀ ਬਾਬੇ ਦੇ ਪੈਰਾਂ 'ਚ ਜਾ ਕੇ ਬਹਿਦਾ ਪਖੰਡ ਕਿੱਥੇ ਬੰਦ ਹੋ ਜੂ ਬਾਈ ਇਸ ਕਰਕੇ ਪੰਜਾਬ ਦੀ ਵਿੱਚ ਜਿਹੜਾ ਭਾਈਚਾਰਾ ਖਤਮ ਕਰਕੇ ਪੰਜਾਬ ਨੂੰ ਜਾਤਾਂ ਦੇ ਵਿੱਚ ਧਰਮਾਂ ਦੇ ਵਿੱਚ ਵੰਡਿਆ ਜਾ ਰਿਹਾ ਇਹਦੇ ਲਈ ਸਾਡੀ ਸਭ ਤੋਂ ਵੱਡਾ ਜਿਹੜਾ ਤੁਹਾਡਾ ਸ਼ੁਰੂ ਤੋਂ ਸਵਾਲ ਕਿਹਾ ਸੀਗਾ ਉਸ ਦਾ ਜਵਾਬ ਇਹੀ ਆ ਕਿ ਕਾਤਲਮੇ ਉਹਨਾਂ ਟਾਈਮ ਬੰਦ ਨਹੀਂ ਹੁੰਦਾ ਜਿੰਨਾ ਟਾਚ ਏਕਤਾ ਭਾਈਚਾਰਾ ਪ੍ਰੇਮ ਪਿਆਰ ਅਸੀਂ ਆਮ ਲੋਕ ਨਹੀਂ ਬਣਾਉਂਦੇ ਅਸੀਂ ਆਮ ਲੋਕ ਇੱਕ ਦੂਸਰੇ ਦੇ ਦੁਸ਼ਮਣ ਹੋ ਗਏ ਧਰਮਾਂ ਦੀ ਮੈਂ ਬਹੁਤ ਵੱਡੀ ਹੁਣ ਦੇਖ ਰਿਹਾ ਹਾਂ ਗੱਲ ਆਪ ਦੇ ਕੋਈ ਕਿਸੇ ਧਰਮ ਦੇ ਕਿੰਤੂ ਪਰੰਤੂ ਕਰਦਾ ਕੋਈ ਕਿਸੇ ਦੇ ਕਰਦਾ ਜਾਤਾਂ ਪਾਤਾਂ ਦੇ ਵਿੱਚ ਕੋਈ ਐਸਸੀ ਦਾ ਬਣਾਤਾ ਕੋਈ ਬੀਸੀ ਵਿੰਗ ਦਾ ਬਣਾਤਾ ਇਹਨਾਂ ਨੇ ਪ੍ਰਧਾਨ ਉਹ ਸਭ ਤੋਂ ਵੱਡਾ ਜਿਹੜਾ ਕਿ ਇਹ ਰਾਜਨੀਤਿਕ ਲੀਡਰ ਲੋਕ ਪਾੜ ਰਹੇ ਨੇਗੇ ਐਸਸੀ ਵਿੰਗ ਦਾ ਪ੍ਰਧਾਨ ਬੀਸੀ ਵਿੰਗ ਦਾ ਪ੍ਰਧਾਨ ਇਹ ਕਿਉਂ ਪਾੜਿਆ ਜਾ ਰਿਹਾ ਹੈ ਬਾਈ ਜੀ ਕੋਈ ਜੱਟ ਸਭਾ ਦਾ ਪ੍ਰਧਾਨ ਕੋਈ ਉਹਦਾ ਪ੍ਰਧਾਨ ਇਹ ਕੀ ਇਹ ਕੀ ਚੱਲ ਰਿਹਾ ਇਹ ਲੋਕਾਂ ਨੂੰ ਆਪ ਦੇ ਵਿੱਚ ਪਾੜ ਕੇ ਰੱਖਿਆ ਹੋਇਆ ਇਸ ਕਰਕੇ ਪਿੰਡਾਂ ਦੇ ਲੋਕ ਇਹ ਚੀਜ਼ ਨੂੰ ਸਮਝੋ ਬਾਈ ਜੀ ਮੈਂ ਚੀਜ਼ ਦੇਖਦਾ ਮੈਂ ਇੱਕ ਚੀਜ਼ ਜ਼ਰੂਰ ਦੇਖਦਾ ਉਹਨਾਂ ਸੋਸ਼ ਜਦੋਂ ਮੈਂ ਭਾਵਿਕ ਹੋ ਕੇ ਕੋਈ ਗੱਲ ਬੋਲਦਾ ਸਾਡੇ ਪਿੰਡਾਂ ਦਾ ਭਾਈਚਾਰਾ ਪਤਾ ਕੀ ਆ ਮੇਰੇ ਖਿਲਾਫ ਕਮੈਂਟ ਕਰਨਗੇ ਅਲੱਗ-ਅਲੱਗ ਪਾਰਟੀਆਂ ਦੇ ਬੰਦੇ ਹੁਣ فرض ਕਰੋ ਮੈਂ ਇੱਕ ਪਾਰਟੀ ਦੇ ਕਿਤੇ ਲੀਡਰ ਦੇ ਖਿਲਾਫ ਬੋਲਦਾ ਵੀ ਆਹ ਲੀਡਰ ਦੇ ਇਹ ਗਲਤ ਆ ਇਹਦੇ ਨੀਤੀਆਂ ਗਲਤ ਨੇ ਫਿਰ ਥੱਲੇ ਮੇਰੇ ਕਮੈਂਟ ਕਰਨਗੇ ਹੁਣ ਜਿਹੜਾ ਸਾਡਾ ਆਮ ਭਾਈਚਾਰਾ ਕਮੈਂਟ ਥੱਲੇ ਕਰਦਾ ਸਾਡੇ ਪਿੰਡਾਂ ਵਾਲਾ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹਦੇ ਲਈ ਨਹੀਂ ਸੀ ਲੜ ਰਹੇ ਆ ਉਹ ਤਾਂ ਭਾਨੇ ਨੂੰ ਫੋਨ ਕਰਦਾ ਉਹ ਤਾਂ ਭਾਨਣ ਨੂੰ ਇਹ ਕਹਿੰਦਾ ਵੀ 10 ਕੀ ਚਾਹੀਦਾ ਤੁਹਾਨੂੰ ਕੀ ਮੈਂ ਵਿਕਿਆਂ ਚੋਕਿਆਂ ਇੱਕ ਵੀ ਥਾਂ ਤੇ ਦੱਸੋ ਮੈਂ ਤੁਹਾਡੇ ਸਾਰੇ ਲੀਡਰ ਜਿੰਨੇ ਵੀ ਲੀਡਰਾਂ ਤੁਸੀਂ ਖਿਲਾਫ ਮੇਰੇ ਨਾਲ ਲੜਦੇ ਹੋ ਮੇਰੇ ਨਾਲ ਕੋਲੇ ਆਜੋ ਮੈਂ ਸਾਰਿਆਂ ਦੇ ਪ੍ਰੂਫ ਦਿਦੂਗਾ ਵੀ ਆਹ ਚੱਕੋ ਰਿਕਾਰਡਿੰਗ ਆਹ ਦੇਖੋ ਮੈਂ ਤੁਹਾਨੂੰ ਸੁਣਾ ਦੂੰਗਾ ਤੁਹਾਨੂੰ ਆਹ ਤੁਹਾਡੇ ਲੀਡਰਾਂ ਦੇ ਆ ਮੇਰੇ ਨਾਲ ਆਏ ਫੋਨ ਕਰਦੇ ਰਹੇ ਨੇ ਪਰ ਤੁਸੀਂ ਕਿਹਦੇ ਲਈ ਲੜ ਰਹੇ ਹੋ ਇਸ ਕਰਕੇ ਲੜਨਾ ਤਾਂ ਪੰਜਾਬ ਲਈ ਲੜੀਏ ਪਾਰਟੀਆਂ ਪਿੱਛੇ ਲੜਨਾ ਬੰਦ ਨੇ ਤੁਹਾਡੇ ਪੰਜਾਬ ਦੀ ਆਵਾਜ਼ ਬੁਲੰਦ ਨਹੀਂ ਕਰਨੀ ਹਾਂਜੀ ਭਾਈ ਬਾਈ ਤੁਸੀਂ ਐਕਸ਼ਨ ਕਮੇਟੀ ਵਿੱਚੋਂ ਤੁਸੀਂ ਮੈਨੂੰ ਕਮੇਟੀ 'ਚ ਨਾ ਰੱਖੋ ਕੋਈ ਫਰਕ ਨਹੀਂ ਹੈਗਾ ਮੈਨੂੰ ਕੋਈ ਚਾਹ ਨਹੀਂ ਹੈਗਾ ਮੈਂ ਤਾਂ ਇੱਥੇ ਜਿੰਨਾ ਦਿਨ ਬੈਠੇ ਰਹਾਂਗੇ ਜੋ ਤੁਹਾਡੀ ਲੜਾਈ ਹੋਊਗੀ ਉਹਦੇ ਲਈ ਲੜਨ ਨੂੰ ਤਿਆਰ ਆਂ ਜਿਸ ਤਨਾ ਪਰਿਵਾਰ ਕੋਊਗਾ ਉਹਦੇ ਨਾਲ ਲੜਨ ਲਈ ਤਿਆਰ ਆਂ ਅਸੀਂ ਕਿਸੇ ਚੀਜ਼ ਤੋਂ ਪਿੱਛੇ ਨਹੀਂ ਹਟਾਂਗੇ ਦਿਨ ਰਾਤ ਵੇਸਕ ਮੇਰੇ ਅੱਜ ਵੀ ਘਰੇ ਕੋਈ ਨਹੀਂ ਹੈਗਾ ਜਿੰਦਾ ਲੱਗਿਆ ਪਿਆ ਹੋਊਗਾ ਕਿਉਂਕਿ ਮੇਰਾ ਭਰਾ ਕਿਤੇ ਵਗਿੰਦਾ ਛੜ ਤੱਕ ਘਰੇ ਵੀ ਕੋਈ ਹੈ ਨਹੀਂ ਸਾਡੇ ਨਾਲ ਕੋਈ ਬਜ਼ੁਰਗ ਬੁਢੀ ਆ ਨਾ ਕੋਈ ਕੰਮ ਵਾਲਾ ਠੀਕ ਹੈ ਉਹ ਚੀਜ਼ਾਂ ਦੇ ਵਿੱਚੋਂ ਮੈਂ ਫਿਰ ਵੀ ਪਰਿਵਾਰ ਲਈ ਖੜੇ ਆਂ ਜਿੰਨਾ ਵੀ ਜ਼ੋਰ ਲੱਗ ਸਕੂਗਾ ਜੋ ਪਰਿਵਾਰ ਦੀਆਂ ਮੰਗਾਂ ਨੇ ਆ ਅਸੀਂ ਸਭ ਤੋਂ ਪਹਿਲਾਂ ਪਰਿਵਾਰ ਨੂੰ ਹੀ ਪ੍ਰਸ਼ਾਸਨ ਦੇ ਮੂਹਰੇ ਕਰਦੇ ਹੁੰ ਅਸੀਂ ਆ ਆਪਣੇ ਆਪਣੀ ਕੋਈ ਗੱਲ ਨਹੀਂ ਰੱਖਦੇ ਜਿੰਨਾ ਜਦੋਂ ਪਰਿਵਾਰ ਇਹ ਚੀਜ਼ ਕਹਿ ਦੂਗਾ ਵੀ ਹਾਂ ਸਾਡੇ ਅਸੀਂ ਅਸੀਂ ਸੰਤੁਸ਼ਟਾਂ ਉਦੋਂ ਅਸੀਂ ਜਿਹੜਾ ਉਹਨਾ ਟਾਈਮ ਅਸੀਂ ਪਰਵਾਦ ਦੇ ਨਾਲ ਆ ਤੇ ਉਹਨਾ ਟਾਈਮ ਅਸੀਂ ਪਿੱਛੇ ਨਹੀਂ ਹਟਾਂਗੇ ਜੀ ਸਾਹਿਬ ਤੁਹਾਨੂੰ ਕਿੰਨਾ ਕੁ ਯਕੀਨ ਹੈਗਾ ਵੀ ਤੁਹਾਨੂੰ ਇਹਨਾਂ ਨੂੰ ਇਨਸਾਫ ਮਿਲ ਜਾਊਗਾ ਜਾਂ ਕਿਹੜੇ ਕਿੰਨਾ ਗੱਲਾਂ ਕਰਕੇ ਇਨਸਾਫ ਮਿਲੂਗਾ ਕੋਈ ਹੈ ਜਿਹੜੀਆਂ ਇਹਨਾਂ ਦੇ ਪਰਿਵਾਰ ਦੀਆਂ ਮੰਗਾਂ ਨੇ ਬਾਈ ਜੀ ਉਹ ਸਾਰੀਆਂ ਅਸੀਂ ਪ੍ਰਸ਼ਾਸਨ ਦੇ ਮੂਹਰੇ ਸਮਿਰਤੂ ਸੀਨੀਅਰ ਨੇ ਮੈਂ ਇੱਕ ਨਮਾਣਾ ਜਿਹਾ ਬੰਦਾ ਦੇਖੋ ਸੀਨੀਅਰਾਂ ਨੇ ਸਾਰਿਆਂ ਨੇ ਪ੍ਰਸ਼ਾਸਨ ਦੇ ਨਾਲ ਪਿੱਛੇ ਬੈਠ ਕੇ ਗੱਲ ਸੁਣਦਾ ਹੋਣਾ ਹੈਨਾ ਉਹ ਸਾਰੀਆਂ ਗੱਲਾਂ ਮੰਗਾਂ ਇਹ ਪਰਿਵਾਰ ਨੇ ਰੱਖਿਆ ਲਿਆ ਆ ਅੱਜ ਵੀ ਮਤਲਬ ਡੀਸੀ ਸਾਹਿਬ ਨਾਲ ਮੀਟਿੰਗ ਹੈ ਸਵੇਰੇ ਵੀ ਡੀਸੀ ਨਾਲ ਮੀਟਿੰਗ ਹੈ ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਉਹ ਸਾਰੀਆਂ ਕਮੇਟੀ ਦੇ ਜਿਹੜੇ ਸੀਨੀਅਰ ਆਗੂ ਨੇ ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ ਉਹ ਪਰਿਵਾਰ ਦੀਆਂ ਮੰਗਾਂ ਨੇ ਪਰਿਵਾਰ ਨੂੰ ਖੁੱਲ੍ਹ ਕੇ ਜਿਹੜਾ ਕਿ ਕਿਸੇ ਡਰ ਤੋਂ ਕਿਸੇ ਵੀ ਭੈ ਕੱਢ ਕੇ ਪਰਿਵਾਰ ਨੂੰ ਕਹਿਣਾ ਵੀ ਗੱਲ ਕਰੋ ਅਫਸਰਾਂ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਡਰਾ ਕੋਈ ਡਰਾਉਤ ਮੁਕਾਉ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਕਿਸੇ ਚੀਜ਼ ਦਾ ਹੁਣ ਨਹੀਂ ਕੋਈ ਰਾਜਨੀਤਿਕ ਬੰਦਾ ਕੋਈ ਪ੍ਰੈਸ਼ਰ ਪਾ ਸਕਦਾ ਚਾਹੇ ਮੁੱਖ ਮੰਤਰੀ ਕਿਉਂ ਨਾ ਹੋਵੇ ਧੰਨਵਾਦ